ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸਾਥਿ ਨ ਚਾਲੈ ਬਿਨੁ ਭਜਨ। ਬਿਖਿਆ ਸਗਲੀ ਛਾਰੁ। ਹਰਿ ਹਰਿ ਨਾਮ ਕਮਾਵਨਾ। ਨਾਨਕ ਇਹੋ ਤਨ ਸਾਰ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧਿ ਦਿਆਲ। ਏਕ ਅੱਖਰ ਹਰਿ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰਿ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਬਖਸ਼ੰਦ ਪਾਤਸ਼ਾਹ।
ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਗਿਆਰ੍ਹਵੀਂ ਗੱਦੀ ਤੇ ਬਿਰਾਜਮਾਨ ਹਾਜ਼ਰ ਨਾਜ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸਾਥ ਨ ਚਾਲੈ ਬਿਨ ਭਜਨ ਬਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ ਨਾਨਕ ਇਹੋ ਧਨ ਸਾਰ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ, ਨਾਮ ਤੋਂ ਬਿਨਾਂ, ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਤੇਰਾ ਹਰ ਇੱਕ ਕਰਮ ਕੀਤਾ ਹੋਇਆ ਬੇਕਾਰ ਹੈ। ਤੇਰਾ ਹਰ ਇੱਕ ਕੀਤਾ ਹੋਇਆ, ਸਤਿਗੁਰੂ ਕਹਿੰਦੇ ਨੇ, ਉਹ ਛਾਰ ਹੈ, ਉਹ ਸਵਾਹ ਹੈ, ਕਿਉਂਕਿ ਉੱਥੇ ਸੱਚੇ ਹੀ ਸੱਚ ਨਿਬੜੈ। ਪਰਮਾਤਮਾ ਦੇ ਦਰ ਤੇ ਸੱਚ ਨਿਭਦਾ ਹੈ, ਪਰਮਾਤਮਾ ਦੇ ਦਰ ਤੇ ਤੇਰੇ ਸੱਚੇ ਕਰਮ, ਸੱਚੀ ਸੋਚ ਵਿਚਾਰ ਨਿਭਦੀ ਹੈ। ਚੁਣ ਵੱਖ ਕੱਢੇ ਜਜਮਾਲਿਆ।
ਧਰਮ ਰਾਜ ਦੀ ਕਚਹਿਰੀ ਵਿੱਚ ਨਰੋਲ ਸੱਚ ਦੁਆਰਾ ਜੀਵਾਂ ਦੇ ਕਰਮਾਂ ਦਾ ਨਿਬੇੜਾ ਹੁੰਦਾ ਹੈ। ਭਾਵ ਉਥੇ ਨਿਬੇੜੇ ਦਾ ਮਾਪ ਨਰੋਲ ਸੱਚ ਹੈ। ਜਿਨ੍ਹਾਂ ਦੇ ਪੱਲੇ ਸੱਚ ਹੁੰਦਾ, ਉਹਨਾਂ ਨੂੰ ਆਦਰ ਮਿਲਦਾ ਤੇ ਮੰਦ ਕਰਮੀ ਜੀਵਾਂ ਨੂੰ ਚੁੱਕ ਕੇ ਵੱਖਰੇ ਕੀਤੇ ਜਾਂਦੇ ਨੇ, ਭਾਵ ਕਿ ਸਜ਼ਾਵਾਂ ਭੁਗਤਦੇ ਨੇ, ਨਰਕ ਦੇ ਵਿੱਚ ਧਕੇਲ ਦਿੱਤਾ ਜਾਂਦਾ ਹੈ। ਥਾਉ ਨ ਪਾਇਨ ਕੂੜਿਆਰ, ਮੋਹ ਕਾਲੈ ਦੋਜਕ ਚਾਲਿਆ। ਉਹਨਾਂ ਨੂੰ ਕੋਈ ਥਾਂ ਨਸੀਬ ਨਹੀਂ ਹੁੰਦੀ ਜਿਹੜੇ ਕੂੜ ਦੇ ਨਾਲ ਵਰਤਦੇ ਨੇ, ਠੱਗੀਆਂ ਮਾਰਦੇ ਨੇ, ਉਹਨਾਂ ਦਾ ਕੋਈ ਟਿਕਾਣਾ ਨਹੀਂ ਹੈ, ਉਹਨਾਂ ਦਾ ਮੂੰਹ ਕਾਲਾ ਹੁੰਦਾ ਅਤੇ ਦੋਜ਼ਖ ਵਿੱਚ ਉਹਨਾਂ ਨੂੰ ਧੱਕਿਆ ਜਾਂਦਾ ਹੈ। ਕਿਸੇ ਥਾਂ ਦੇ ਚਤਰਾਈਆਂ ਚਲਾਕੀਆਂ ਕੀਤੀਆਂ, ਕਿੰਨੇ ਇੱਕ ਦਫਾ ਕੀਤੀ, ਦੋ ਦਫਾ ਕੀਤੀ, ਤੀਜੀ ਦਫਾ ਨਹੀਂ ਤਾਂ ਚੌਥੀ ਦਫਾ ਪਤਾ ਲੱਗ ਜਾਂਦਾ ਕਿ ਇਨਸਾਨ ਚਤਰਾਈਆਂ ਚਲਾਕੀਆਂ ਵਾਲਾ। ਮਾੜੇ ਕਰਮ ਵੀ ਇੱਦਾਂ ਹੀ ਨੇ। ਕਿੰਨਾ ਕੁ ਪਿਆਰ ਦੇ ਵਿੱਚ ਕਰ ਲਵਾਂਗੇ, ਕਿੰਨਾ ਕੁ ਪਿੱਠ ਪਿੱਛੇ ਕਰ ਲਵਾਂਗੇ, ਅਖੀਰ ਜਿਹਨੇ ਨਿਬੇੜਾ ਕਰਨਾ ਤਾਂ ਉਹਨੂੰ ਤਾਂ ਪਤਾ ਹੀ ਹੈ ਨਾ ਕਿ ਤੇਰੇ ਦਿਲ ਦਿਮਾਗ ਦੇ ਵਿੱਚ ਕੀ ਚੱਲਦਾ ਪਿਆ। ਜਦੋਂ ਉਹਨੇ ਕਰਮਾਂ ਦਾ ਫਲ ਦੇਣਾ ਤਾਂ ਫਿਰ ਸਤਿਗੁਰੂ ਕਹਿੰਦੇ ਨੇ ਦੋਜ਼ਖ ਦੇ ਵਿੱਚ ਹੈ, ਤੇਰੇ ਨਾਇ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲੇ ਆ। ਜਿਹੜੇ ਤਾਂ ਪਰਮਾਤਮਾ ਦੀ ਬੰਦਗੀ ਕਰਦੇ ਸੀ, ਮੰਨ ਲਓ ਆਪਣੇ ਜੀਵਨ ਦੇ ਵਿੱਚ ਆਨੰਦ ਲੈਂਦੇ ਰਹੇ, ਰੱਬ ਨੇ ਸੋਹਣਾ ਘਰ-ਬਾਰ ਦਿੱਤਾ, ਰੱਬ ਦਾ ਸ਼ੁਕਰਾਨਾ, ਰੱਬ ਨੇ ਤੰਦਰੁਸਤੀਆਂ ਦਿੱਤੀਆਂ ਨੇ, ਰੱਬ ਦਾ ਸ਼ੁਕਰਾਨਾ, ਰੱਬ ਨੇ ਸਵਾਸ ਚੱਲਦੇ ਨੇ, ਇਹ ਵੀ ਰੱਬ ਦਾ ਸ਼ੁਕਰਾਨਾ। ਮੰਨ ਲਓ ਹਰ ਇੱਕ ਚੀਜ਼ 'ਤੇ ਰੱਬ ਦਾ ਸ਼ੁਕਰਾਨਾ। ਇਹਨੂੰ ਕਹਿੰਦੇ ਨੇ ਤੇਰੇ ਨਾਏ ਰਤੇ ਸੇ ਜਿਣ ਗਏ। ਉਹ ਤਾਂ ਜਿੱਤ ਗਏ ਨੇ ਜਿਹੜੇ ਰੱਬ ਦੇ ਨਾਮ ਦੇ ਵਿੱਚ ਰਤੇ ਗਏ ਨੇ, ਅਤੇ ਹਾਰ ਗਏ ਸੇ ਠੱਗਣ ਵਾਲੇ ਆ। ਕੁਝ ਪਲ ਦੀ ਖੁਸ਼ੀ ਦੇ ਲਈ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਰਹੇ, ਕੁਝ ਸਮੇਂ ਦੇ ਲਈ, ਕੁਝ ਸਕੂਨ ਦੇ ਲਈ ਕਿਸੇ ਦਾ ਸਕੂਨ ਉਜਾੜਦੇ ਰਹੇ। ਸਤਿਗੁਰੂ ਕਹਿੰਦੇ ਨੇ ਚੰਗੇ ਗੁਣਾਂ ਨੂੰ ਵੀ ਇਹਨਾਂ ਨੇ ਮੰਦਿਆਂ ਦੇ ਵਿੱਚ ਤਬਦੀਲ ਕਰ ਲਿਆ। ਸੋਹਣਾ ਘਰ-ਬਾਰ ਸੀ, ਇਹਨੇ ਉਦਾਂ ਦਾ ਤਬਦੀਲ ਕਰ ਲਿਆ। ਚੰਗੇ ਗੁਣ ਸੀ, ਚੰਗਿਆਂ ਨੂੰ ਉਹਨੇ ਮਾੜੇ ਦੇ ਵਿੱਚ ਤਬਦੀਲ ਕਰ ਲਿਆ। ਸਤਿਗੁਰੂ ਕਹਿੰਦੇ ਨੇ ਲਿਖ ਨਾਵੈ ਧਰਮ ਬਹਾਲਿਆ। ਪਰਮਾਤਮਾ ਨੇ ਡਿਊਟੀ ਲਾਈ ਹੈ ਧਰਮਰਾਜ ਦੀ, ਅਤੇ ਉਹ ਧਰਮਰਾਜ ਜੀਵਾਂ ਦੇ ਕੀਤੇ ਕਰਮਾਂ ਦਾ ਲੇਖਾ ਜੋ ਵੀ ਹੁੰਦਾ ਤਾਂ ਉਹਨੇ ਲੇਖੇ ਦੇ ਹਿਸਾਬ ਦੇ ਨਾਲ ਲੋਕਾਂ ਦਾ, ਜੀਵਾਂ ਦਾ ਨਿਬੇੜਾ ਕਰਨਾ ਹੈ। ਤਾਂ ਸਤਿਗੁਰੂ ਕਹਿੰਦੇ ਨੇ ਜੋ ਕੁਝ ਤੂੰ ਕਰਦਾ ਰਿਹਾ ਧਰਮ ਦੇ ਨਾਂ 'ਤੇ, ਕਰਮ ਦੇ ਨਾਂ 'ਤੇ, ਸੋਚ ਵਿਚਾਰ ਦੇ ਨਾਂ 'ਤੇ ਦੁਨੀਆ ਤੋਂ ਓਹਲਾ ਕਰਦਾ ਰਿਹਾ। ਸਤਿਗੁਰੂ ਕਹਿੰਦੇ ਨੇ ਤੇਰਾ ਸਭ ਕੁਝ ਛਾਰ ਹੈ, ਬੇਕਾਰ ਹੈ, ਇਹ ਵਿਖਿਆ ਬਣ ਗਈ। ਪਰਮਾਤਮਾ ਦੇ ਭਜਨ ਤੋਂ ਬਿਨਾਂ ਹੋਰ ਕੋਈ ਸ਼ੈ ਮਨੁੱਖ ਦੇ ਨਾਲ ਨਹੀਂ ਜਾਂਦੀ। ਸਾਥ ਨਾ ਚਾਲੈ ਬਿਨ ਭਜਨ। ਭਜਨ ਤੋਂ ਬਿਨਾਂ, ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਇਹਦੇ ਨਾਲ ਕੁਝ ਨਹੀਂ ਜਾਂਦਾ। ਸਾਰੀ ਮਾਇਆ ਜੋ ਮਨੁੱਖ ਕਮਾਉਂਦਾ ਰਹਿੰਦਾ ਹੈ ਜਗਤ ਦੇ ਤੁਰਨ ਵੇਲੇ, ਇਹ ਇਸ ਦੇ ਵਾਸਤੇ ਸੁਆਹ ਸਮਾਨ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਇਹਨੇ ਸਾਰੀ ਜ਼ਿੰਦਗੀ ਨਾ ਸਾਥ ਹੀ ਜਾਣਾ, ਸਾਥ ਦੇਣਾ ਅਤੇ ਨਾ ਇਹਨੇ ਨਾਲ ਚੱਲਣਾ, ਨਾ ਹੀ ਇਹਨੇ ਪ੍ਰਾਪਤ ਹੋਣਾ, ਇਹਨੇ ਦੁੱਖ ਹੀ ਦੁੱਖ ਦੇਣੇ ਨੇ। ਤਾਂ ਸਤਿਗੁਰੂ ਕਹਿੰਦੇ ਨੇ ਹਰ ਹਰ ਨਾਮ ਕਮਾਵਨ ਨਾਨਕ ਇਹੋ ਤਨ ਸਾਰ। ਪਰਮਾਤਮਾ ਦਾ ਨਾਂ ਕਮਾ, ਪਰਮਾਤਮਾ ਦੀ ਬੰਦਗੀ ਕਰ, ਪਰਮਾਤਮਾ ਦੇ ਦਰ 'ਤੇ ਇਹੀ ਪ੍ਰਵਾਨ ਹੁੰਦਾ ਹੈ। ਨਹੀਂ ਭਗਤ ਕਬੀਰ ਜੀ ਕਹਿੰਦੇ ਨੇ ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਜਲ ਜਾਏਗਾ, ਕਾਗਦ ਜਿਉ ਗਲ ਜਾਏਗਾ। ਪਾਣੀ ਦੇ ਵਿੱਚ ਸੁੱਟਿਆ ਕਾਗਜ਼ ਬਹੁਤਾ ਸਮਾਂ ਨਹੀਂ ਲਾਉਂਦਾ, ਗਲ ਜਾਂਦਾ, ਪਾਣੀ ਗਲ ਦਿੰਦਾ। ਸਤਿਗੁਰੂ ਕਹਿੰਦੇ ਭਾਈ ਤੇਰਾ ਵੀ ਜ਼ਿੰਦਗੀ ਦਾ ਇੱਦਾਂ ਹੀ ਹੈ ਸਿਸਟਮ, ਤੇਰੇ ਸਰੀਰ ਦਾ ਵੀ ਇੱਦਾਂ, ਕਾਮ ਕ੍ਰੋਧ ਕਾਇਆ ਕੋ ਗਾਲੈ, ਜੋ ਕੰਚਨ ਸੁਹਾਗਾ ਟਾਲੈ। ਉਹ ਤਾਂ ਕਾਗਜ਼ ਗਿਰੇਗਾ ਤਾਂ ਫਿਰ ਗਲੇਗਾ। ਸਤਿਗੁਰੂ ਕਹਿੰਦੇ ਤੈਂ ਸਵਾਸ ਲਿਆ, ਮਾਤਾ ਦੇ ਉਦਰ ਦੇ ਵਿੱਚ ਆਇਆ, ਤੇਰਾ ਗਲਣਾ ਰੱਬ ਦੇ ਨਾਲ ਜੁੜਿਆ। ਸਤਿਗੁਰੂ ਕਹਿੰਦੇ ਆਪਣੇ ਆ ਤੇਰੀ ਦੇਹੀ ਵੀ ਪਵਿੱਤਰ ਹੈ ਅਤੇ ਤੇਰਾ ਭਜਨ ਬੰਦਗੀ ਕੀਤੀ ਹੋਈ, ਕਿਉਂਕਿ ਲੋਕ ਅਦਬ ਸਤਿਕਾਰ ਕਰਦੇ ਨੇ ਕਿ ਫਲਾਣਾ ਬੰਦਗੀ ਕਰਦਾ ਸੀ, ਸਜਦੇ ਹੁੰਦੇ ਨੇ। ਤਾਂ ਨਹੀਂ ਤਾਂ ਕਬੀਰ ਜੀ ਕਹਿੰਦੇ ਨੇ ਇਹ ਜਿਹੜਾ ਕੁਝ ਤੂੰ ਕਰਦਾ ਗਿਆ ਰੱਬ ਦੇ ਦਰ 'ਤੇ, ਮੰਨ ਲਓ ਇੱਥੇ ਗੁਨਾਹ ਇੱਕ ਦਾਗ ਲੱਗ ਜੇ, ਦੋ ਲੱਗ ਜੇ, ਭਾਵੇਂ ਇੱਕ ਹੀ ਹੋਵੇ, ਤਾਂ ਦੁਨੀਆ ਦੇ ਵਿੱਚ ਤੁਰਨਾ ਬੜਾ ਮੁਸ਼ਕਲ ਹੋ ਜਾਂਦਾ ਕਿ ਇਹ ਮੈਂ ਇੱਦਾਂ ਦਾ ਗਲਤ ਕੀ ਕੰਮ ਕੀਤਾ ਤਾਂ ਕਰਕੇ ਮੇਰੇ 'ਤੇ ਦਾਗ ਲੱਗਿਆ। ਦੁਨੀਆ ਦੇ ਵਿੱਚ ਕਿਤੇ ਰਹਿਣ ਜੋਗਾ ਨਹੀਂ ਹੈ। ਮਾੜੇ ਕਰਮ ਕੀਤੇ, ਸਤਿਗੁਰੂ ਕਹਿੰਦੇ ਨੇ ਭਾਈ ਜਦੋਂ ਰੱਬ ਦੇ ਦਰ 'ਤੇ ਜਾਣਾ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਜਦੋਂ ਧਰਮ ਰਾਜ ਦੀ ਕਚਹਿਰੀ ਦੇ ਵਿੱਚ ਜਾਵੇਂਗਾ ਅਤੇ ਉਹਨੇ ਪੁੱਛਣਾ ਕਿਹੜਾ ਤੂੰ ਕਿਤਨੇ ਕੁ ਚੰਗੇ ਕਰਮ ਕਰਕੇ ਆਇਆ। ਰੱਬ ਨੇ ਨਹੀਂ ਪੁੱਛਣਾ ਕਿ ਤੂੰ ਕਿਹੜੇ ਧਰਮ ਦੇ ਮੁਤਾਬਕ ਚੱਲਦਾ ਸੀ, ਕਿਹੜਾ ਧਰਮ ਤੂੰ ਅਪਣਾਇਆ ਸੀ। ਰੱਬ ਨੇ ਤਾਂ ਕਰਮਾਂ ਦੇ ਨਿਬੇੜੇ ਕਰਨੇ ਨੇ। ਅਤੇ ਕਰਮ ਸਤਿਗੁਰੂ ਕਹਿੰਦੇ ਇਨਸਾਨ ਨੇ ਰਤਾ ਭਰ ਵੀ ਕਮਾਏ ਨਹੀਂ ਨੇ। ਇਹ ਰੋਜ਼ਮੱਰਾ ਜੋ ਕਰਦਾ ਪਿਆ ਇਹ ਤਾਂ ਇਹਦੇ ਕਰਮ ਨੇ, ਖਾਣਾ ਪੀਣਾ, ਪਰਿਵਾਰ ਦੀ ਪ੍ਰਤੀਪਾਲਣਾ, ਕਿਰਤ ਕਾਰ ਕਰਨੀ, ਅਤੇ ਥੋੜ੍ਹਾ ਇਹਨੇ ਧਰਮ ਦੇ ਮੁਤਾਬਕ ਚੱਲਦਾ ਤਾਂ ਉਹ ਇਹਦੀ ਫੋਰਮੈਲਿਟੀ ਹੈ।
ਥੋੜ੍ਹਾ ਭਜਨ ਬੰਦਗੀ ਕਰਦਾ ਤਾਂ ਇਹ ਵੀ ਉਹਨੂੰ ਵੀ ਫੋਰਮੈਲਿਟੀ ਬਣਾ ਲਿਆ ਇਨਸਾਨ ਨੇ। ਸਤਿਗੁਰੂ ਕਹਿੰਦੇ ਨੇ ਪਰਮਾਤਮਾ ਦੇ ਦਰ 'ਤੇ ਉਹ ਨਿਭਦਾ ਹੈ, ਕਿਉਂਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ। ਰੱਬ ਦੇ ਨਾਲ ਵੀ ਜੇ ਪ੍ਰੀਤ ਹੈ, ਸਤਿਗੁਰੂ ਕਹਿੰਦੇ ਇਨਸਾਨ ਦੀ ਕੁਝ ਹੱਦ ਤੱਕ ਝੂਠੀ ਹੈ। ਝੂਠੀ ਇਹਦੇ ਕਰਕੇ ਨੇ ਆਪਣੇ ਹਿਸਾਬ ਦੇ ਨਾਲ ਪ੍ਰੀਤ ਕੀਤੀ ਹੋਈ ਹੈ। ਅਤੇ ਜਿਹੜੀ ਇਹਦੀ ਪ੍ਰੀਤ ਹੈ, ਸਤਿਗੁਰੂ ਕਹਿੰਦੇ ਨੇ ਤੇਰੀ, ਕਿਉਂਕਿ ਤੈਨੂੰ ਚਾਹਤ ਹੈ, ਤੇਰੇ ਮਨ ਦੇ ਵਿੱਚ ਕੋਈ ਨਾ ਕੋਈ ਸੰਕਲਪ ਹੈ ਕਿ ਮੇਰਾ ਆਹ ਪੂਰਾ ਹੋਵੇ, ਆਹ ਕਾਰਜ ਹੋ ਜੇ, ਇੱਦਾਂ ਹੋ ਜੇ। ਰੱਬ ਨੂੰ ਨਹੀਂ ਮੰਗ ਰਿਹਾ, ਰੱਬ ਤੋਂ ਦਾਤਾ ਮੰਗਦਾ, ਦਾਤੇ ਨੂੰ ਨਹੀਂ ਮੰਗਦਾ, ਦਾਤੇ ਤੋਂ ਦਾਤਾ ਮੰਗ ਰਿਹਾ। ਤਾਂ ਸਤਿਗੁਰੂ ਕਹਿੰਦੇ ਨੇ ਤੇਰੀ ਭਾਵਨਾ ਅਧੂਰੀ ਹੈ। ਦਾਤ ਮਿਲ ਗਈ ਲਾਜ਼ਮੀ ਹੈ, ਇਨਸਾਨ ਨੇ ਰੱਬ ਦੇ ਦਰ ਤੋਂ ਨਾਤਾ ਤੋੜ ਲੈਂਦਾ, ਕਸ਼ਿਸ਼ ਘਟ ਜਾਂਦੀ ਹੈ। ਦਾਤ ਜੇ ਨਹੀਂ ਵੀ ਮਿਲੀ ਤਾਂ ਫਿਰ ਗਿਲੇ ਸ਼ਿਕਵੇ ਹੋ ਜਾਂਦੇ ਨੇ, ਫਿਰ ਹੋਰ ਦੂਰ ਹੋ ਜਾਂਦਾ ਰੱਬ ਤੋਂ। ਸਤਿਗੁਰੂ ਕਹਿੰਦੇ ਨੇ ਰੱਬ ਦੀ, ਪਰਮਾਤਮਾ ਦੇ ਨਾਂ ਦੀ ਕਮਾਈ ਕਰਨੀ ਹੈ। ਜਿਵੇਂ ਅਸੀਂ ਧਨ ਦੌਲਤ ਕਮਾਉਂਦੇ ਹਾਂ ਅਤੇ ਕਿਸੇ ਨੂੰ ਨਹੀਂ ਇਹ ਜਤਾਉਂਦਾ ਕਿ ਮੈਂ ਇਤਨੀ ਹੱਡ ਤੋੜ ਮਿਹਨਤ ਕਰਦਾ ਪਿਆ, ਪਰਿਵਾਰ ਦੇ ਲਈ ਆਹ ਕੁਝ ਕੀਤਾ, ਇੱਦਾਂ ਕੀਤਾ, ਕਿਉਂਕਿ ਉੱਥੇ ਫਰਜ਼ ਸਮਝਦਾ ਹੈ ਕਿ ਮੈਂ ਇਹ ਕਰਾਂਗਾ, ਆਪਣੇ ਪਰਿਵਾਰ ਦੇ ਲਈ ਕਰਦਾ, ਦੁਨੀਆ ਕਰਦੀ ਹੈ ਤਾਂ ਮੈਂ ਵੀ ਕਰਾਂਗਾ, ਉਹ ਇਹਦਾ ਫਰਜ਼ ਹੈ। ਪਰਮਾਤਮਾ ਦਾ ਨਾਮ ਜਪਣਾ ਵੀ ਇਨਸਾਨ ਦਾ ਫਰਜ਼ ਹੈ। ਹਰ ਹਰ ਨਾਮ ਕਮਾਵਣਾ, ਰੱਬ ਦੇ ਨਾਂ ਨੂੰ ਕਮਾਉਣਾ ਹੈ। ਅਤੇ ਕਮਾਉਣ ਦੇ ਲਈ ਸੰਗਤ ਜੀ ਇਹਨੂੰ ਮਿਹਨਤ ਕਰਨੀ ਪੈਂਦੀ ਹੈ। ਤੇ ਨਾ ਫਿਰ ਦਿਨ ਵੇਖਦਾ ਨਾ ਰਾਤ ਵੇਖਦਾ, ਬਸ ਇੱਧਰੋਂ ਵੀ ਮਾਇਆ ਜੇ ਇੱਧਰੋਂ ਵੀ ਮਾਇਆ ਜੇ, ਜੋੜਦਾ ਧਨ ਦੌਲਤ। ਸਤਿਗੁਰੂ ਕਹਿੰਦੇ ਨੇ ਰੱਬ ਦੀ ਬੰਦਗੀ ਸਾਂਭ ਕੇ ਰੱਖ, ਇਹ ਉੱਥੇ ਕੰਮ ਆਵੇਗੀ ਜਿੱਥੇ ਸਾਰੇ ਤੇਰਾ ਸਾਥ ਛੱਡ ਜਾਂਦੇ ਨੇ। ਇਸ ਬੰਦਗੀ ਨੇ ਉੱਥੇ ਕੰਮ ਆਉਣਾ ਜਿੱਥੇ ਤੇਰੇ ਕੋਲੋਂ ਸਾਰੇ ਦੂਰ ਹੋ ਗਏ, ਬੰਦਗੀ ਨੇ ਤੇਰੇ ਨੇੜੇ ਹੋਣਾ। ਜਮ ਵੀ ਤੇਥੋਂ ਦੂਰ ਜਾਣਗੇ, ਫਿਰ ਤੇਥੋਂ ਡਰ ਲੱਗੇਗਾ ਕਿ ਇਹ ਤਾਂ ਰੱਬ ਦਾ ਪਿਆਰਾ ਹੈ। ਧਰਮ ਰਾਏ ਦਰ ਕਾਗਦ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਇਹਨਾਂ ਦਾ ਤਾਂ ਲੇਖਾ ਪੂਰਾ ਹੋ ਗਿਆ, ਜਿਉਂਦੇ ਇਹਨਾਂ ਨੇ ਤਾਂ ਪੂਰਾ ਕਰ ਲਿਆ ਪਰਮਾਤਮਾ ਦੀ ਬੰਦਗੀ ਕਰਕੇ, ਚੰਗੇ ਕਰਮ ਕਰਕੇ, ਚੰਗੀ ਸੋਚ ਵਿਚਾਰ ਕਰਕੇ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਦੀ ਕਮਾਈ ਕਰ ਭਾਈ, ਰੱਬ ਦੀ ਕਮਾਈ ਹੀ ਤੈਨੂੰ ਤਾਰੇਗੀ। ਅੱਜ ਦਾ ਜੋੜਿਆ ਹੋਇਆ ਧਨ ਦੌਲਤ ਕੱਲ੍ਹ ਨੂੰ ਤੇਰੇ ਕੰਮ ਆ ਰਿਹਾ। ਰੱਬ ਦੀ ਬੰਦਗੀ ਅੱਜ ਦੀ ਜੋੜੀ ਹੋਈ ਤੇਰੇ ਹਰ ਵਕਤ ਕੰਮ ਆਊਗੀ। ਰੱਬ ਦੀ ਜਿਵੇਂ ਸਾਡੀ ਪੂੰਜੀ ਜੋੜੀ ਹੈ ਅਸੀਂ, ਸਾਡੀ ਧੀਆਂ ਪੁੱਤਰਾਂ ਤੱਕ, ਅੱਗੇ ਪੋਤੇ ਪੋਤਰਿਆਂ ਤੱਕ, ਹੁਣ ਉਹਨਾਂ ਦੀ ਮਰਜ਼ੀ ਹੈ ਕਿੱਥੇ ਕੁ ਤੱਕ ਉਹਨੂੰ ਵਰਤਦੇ ਪਏ ਨੇ। ਚੰਗੇ ਕਰਮ ਨੇ ਤਾਂ ਕਈ ਪੀੜ੍ਹੀਆਂ ਤੱਕ ਚੱਲ ਜਾਂਦੀਆਂ, ਮਾੜੇ ਕਰਮ ਨੇ ਤਾਂ ਇੱਕ ਪੀੜ੍ਹੀ ਤੱਕ ਵੀ ਨਹੀਂ ਨਿਭਦੀ, ਭਾਵੇਂ ਲੱਖਾਂ ਕਰੋੜਾਂ ਸਾਂਭ ਕੇ ਵਗ ਜੇ ਇਨਸਾਨ। ਚੰਗੇ ਕਰਮ ਨੇ, ਚੰਗੇ ਗੁਣ ਨੇ ਤਾਂ ਉਹੀ ਸਾਂਭੀ ਰਵੇਗੀ। ਆ ਜੇ ਮਾੜੇ ਕਰਮ ਨੇ, ਮਾੜੀ ਆਦਤਾਂ ਬਣ ਗਈਆਂ ਤਾਂ ਉਹ ਤਾਂ ਫਿਰ ਸਭ ਜਿਹੜਾ ਹੈ ਵੀ ਉਹਨੂੰ ਉਜਾੜ ਕੇ ਜਾਵੇਗਾ।
ਹੁਣ ਪਰਮਾਤਮਾ ਦੀ ਬੰਦਗੀ ਜਿਹੜੀ ਹੈ, ਰੱਬ ਨੇ ਹਰ ਇੱਕ ਨੂੰ ਬਖਸ਼ੀ ਹੈ, ਅਤੇ ਕਿਹੜਾ ਇਹਨੂੰ ਸਾਂਭ ਕੇ ਜਾਂਦਾ, ਕਿਹੜਾ ਉਜਾੜ ਕੇ ਜਾਂਦਾ, ਸਤਿਗੁਰੂ ਕਹਿੰਦੇ ਉਹ ਇਨਸਾਨ 'ਤੇ ਨਿਰਭਰ ਹੈ। ਇੱਥੇ ਜ਼ਬਰਦਸਤੀ ਨਹੀਂ ਹੈ ਕਿ ਤੂੰ ਆਹ ਧਰਮ ਦੇ ਮੁਤਾਬਕ ਚੱਲਣਾ ਹੈ, ਤੂੰ ਆਹ ਨਾਮ ਜਪਣਾ ਹੈ, ਜਿਹੜਾ ਮਰਜ਼ੀ ਨਾਮ ਜਪ ਸਕਦੇ, ਸੇਵਾ ਕਰਨੀ ਹੈ ਕਰ, ਨਹੀਂ ਤੇਰੀ ਆਪਣੀ ਮਰਜ਼ੀ ਹੈ। ਕਿਉਂਕਿ ਸਤਿਗੁਰਾਂ ਨੇ ਉਹ ਅਜਾਮਤਾਂ ਰੱਖੀਆਂ ਨੇ ਤੇਰੀ ਭਾਵਨਾ ਦੇ ਵਿੱਚ ਕਿ ਜਿਹੜੀ ਤੇਰੀ ਭਾਵਨਾ ਦੇ ਨਾਲ ਤੂੰ ਸੇਵਾ ਕਰ ਲਈ, ਉਹਦੇ ਵਿੱਚ ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਇ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਹ ਗੁਰੂ ਦਾ ਹੁਕਮ ਹੁੰਦਾ ਤਾਂ ਕਿਤੇ ਗੁਰੂ ਘਰ ਦੀ ਜਾਂ ਜਿਹੜੇ ਵੀ ਅਸੀਂ ਮੰਦਰ ਮਸੀਤੇ ਜਾਂਦੇ ਹਾਂ, ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤਾਂ ਖਿਦਮਤ ਕਰ ਸਕਦੇ ਹਾਂ। ਅਸੀਂ ਆਪਣੀ ਮਰਜ਼ੀ ਦੇ ਨਾਲ ਤਾਂ ਖਿਦਮਤ ਵੀ ਨਹੀਂ ਕਰ ਸਕਦੇ। ਇਹ ਤਾਂ ਹੁਕਮ ਬਣਿਆ ਕਿ ਤੈਨੂੰ ਸਮਾਂ ਮਿਲਿਆ ਤੂੰ ਗੁਰੂ ਦੀ ਗੋਦ ਦੇ ਵਿੱਚ ਬਹਿਣਾ, ਦੁਨੀਆ ਦੇ ਵਿੱਚ ਸਭ ਤੋਂ ਚੰਗਾ ਤੂੰ ਹੈ, ਤੇਰੇ ਚੰਗੇ ਭਾਗ ਨੇ। ਬਿਨ ਭਾਗਾਂ ਸਤਸੰਗ ਨਾ ਲੱਭੇ, ਭਾਗਾਂ ਤੋਂ ਬਿਨਾਂ ਸਤਸੰਗ ਨਹੀਂ ਲੱਭਦੀ। ਆਪਣੇ ਆਪ ਨੂੰ ਵੱਡੇ ਭਾਗ ਵਾਲਾ ਸਮਝਿਆ ਕਰ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰ। ਤਾਂ ਸਤਿਗੁਰੂ ਕਹਿੰਦੇ ਨੇ ਹਰ ਹਰ ਨਾਮ ਕਮਾਵਨਾ ਨਾਨਕ ਇਹੋ ਤਨ ਸਾਰ। ਕਿਤਨਾ ਸਾਰ ਕਹਿੰਦੇ ਨੇ ਬੜਾ ਸੋਹਣਾ। ਪਰਮਾਤਮਾ ਦਾ ਨਾਮ ਕਮਾਇਆ ਹੋਇਆ ਤੁਰ ਦਰਗਾਹ ਤੱਕ ਤੇਰੇ ਨਾਲ ਨਿਭਦਾ ਹੈ, ਦੁਨੀਆ ਦੇ ਵਿੱਚ ਨਿਭਦਾ ਅਤੇ ਪਰਲੋਕ ਦੇ ਵਿੱਚ ਜਾਣਾ ਤੂੰ, ਤੇਰੇ ਨਾਲ ਉੱਥੇ ਨਿਭਦਾ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਪਰਮਾਤਮਾ ਦਾ ਨਾਮ ਸੰਗ ਸਹਾਈ ਹੁੰਦਾ ਜਦੋਂ ਅਸੀਂ ਪਰਮਾਤਮਾ ਦੇ ਨਾਲ ਮੁਹੱਬਤ ਪਾਉਂਦੇ ਹਾਂ, ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਜੀ ਦਾ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।